ਉਹ ਮਰ ਜਾਵੇ ਜੇ ਜੀਵਨ ਸਾਥਣ ਓਪਰੀ ਲੱਗੇ ਲੋਕਾਈ, ਲੱਕ ਤੋੜ ਦੇ ਚੜੀ ਜਵਾਨੀ ਮਰ ਜੇ ਜਦੋਂ ਜਵਾਈ। ਹੈ ਜੋਬਨ ਰੁੱਤੇ ਪਤੀ ਜੇ ਮਰ ਜੇ ਰੁਲ ਜਾਂਦੀ ਜੇ ਨਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਓਏ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ ਮਿਲਦੇ ਲੋਕਾਂ ਚਾਰੀ। ਹੈ ਮਾਮੀਆਂ ਦੇ ਲਈ ਦੋਹਤੇ ਹੁੰਦੇ ਦੂਰ ਦੀ ਰਿਸ਼ਤੇਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਉਹ ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਧੀਆਂ ਦੀ ਤੂੰ ਮੇਰੇ ਰੱਬਾ ਕੈਸੀ ਜੂਨ ਬਣਾਈ, ਜੂਨ ਬਣਾਈ। ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ, ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ। ਕੀ ਭੁੱਲ ਹੋ ਗਈ ਧੀਆਂ ਕੋਲੋਂ, ਹੋਇਆ ਕੀ ਗੁਨਾਹ, ਮੈਨੂੰ ਦੱਸ ਦੇ ਮੇਰੇ ਰੱਬਾ ਵੇ ਮੇਰਾ ਕਿਹੜਾ ਹੀ ਅਸਲ ਗਰਾ। ਮੈਨੂੰ ਦੱਸ ਦੇ ਮੇਰੇ ਰੱਬਾ ਵੇ ਮੇਰਾ ਕਿਹੜਾ ਹੀ ਅਸਲ ਗਰਾ। ਉਹ ਜਿੱਥੇ ਹੋਵਣ ਧੀਆਂ ਉੱਥੇ ਟੋਟ ਕੋਈ ਨਾ ਆਵੇ, ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਉਹ ਮਾਂ ਦੇ ਵਾਂਗੂ ਕੋਈ ਨਾ ਧੀ ਨੂੰ ਕੋਠੇ ਚੜ ਚੜ ਵੇਖੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਉਹ ਤਗੜੇ ਦਾ ਪੁੱਤ ਚੁੱਕ ਕੇ ਉਹਨੂੰ ਹਰ ਕੋਈ ਲਾਡੀਆਂ ਕਰਦਾ ਏ। ਉਹ ਮਾੜੇ ਦਾ ਭਾਵੇਂ ਸੋਹਣਾ ਏ, ਪਰ ਕੋਈ ਵੀ ਚਾਹ ਨਹੀਂ ਕਰਦਾ ਏ। ਉਹ ਜਿੱਥੇ ਹੋਵੇ ਗੁਰ ਸੱਜਣ ਜੀ, ਓਏ ਉੱਥੇ ਮੱਖੀ ਬਹਿੰਦੀ ਆ। ਉਹ ਚੜਦਾ ਲਹਿੰਦਾ ਪਾਸਾ ਦੁਨੀਆ ਵੇਖ ਹੀ ਲੈਂਦੀ ਆ।
ਹੋਏ ਜਿੱਥੇ ਮਰਜੀ ਡਿੱਗ ਪੈਣਾ ਏ, ਲਾ ਲਾ ਟੀਕੇ ਨਾੜਾਂ ਵਿੰਨੀਆਂ। ਵੇ ਕੱਲਾ ਕੱਲਾ ਪੁੱਤ ਸਾਡਾ ਤੂੰ, ਤੇਰੇ ਤੇ ਸੀ ਆਸਾਂ ਕਿੰਨੀਆਂ। ਆ ਲੁਕ ਲੁਕ ਕੇ ਤੇਰਾ ਪਿਓ ਰੋਂਦਾ ਈ, ਵੇ ਲੁਕ ਲੁਕ ਕੇ ਤੇਰਾ ਪਿਓ ਰੋਂਦਾ, ਜਦੋਂ ਚੁੱਕ ਕੇ ਤੈਨੂੰ ਲਿਆਉਂਦਾ ਵੇ ਪੁੱਤ ਤੈਨੂੰ ਟੀਕਿਆਂ ਤੋਂ। ਓਏ ਹੁਣ ਕਿਉਂ ਨਹੀਂ ਡਰ ਆਉਂਦਾ ਵੇ ਪੁੱਤ ਤੈਨੂੰ ਨਸ਼ਿਆਂ ਹੋਏ ਹੁਣ ਕਿਉਂ ਨਹੀਂ ਡਰ ਲੱਗਦਾ ਵੇ ਪੁੱਤ ਤੈਨੂੰ
ਨਸ਼ਿਆਂ ਤੋਂ?